ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਇੱਕ ਨਵੇਂ ਵਲੌਗ ਦੇ ਵਿੱਚ। ਅੱਜ ਦੇ ਵਲੌਗ ਦੇ ਵਿੱਚ ਸ਼ੁਰੂਆਤ ਕਰਨ ਜਾ ਰਹੇ ਹਾਂ ਆਪਾਂ ਪਾਰਟ ਨੰਬਰ ਇੱਕ। ਬਾਕੀ ਦਾ ਗੇਅਰ ਆਪਣਾ ਫਿਟਿੰਗ ਹੋਈ ਜਾਂਦਾ। ਇਹਦੇ ਵਿੱਚ ਆਪਾਂ ਇੱਕ ਤਾਂ ਮੇਨ ਗਰਾਰੀਆਂ ਜਿਹੜੀਆਂ ਸੋਲਾਂ ਦੇ ਟਾਇਰਾਂ ਨਾਲ ਚੱਲਣੀਆਂ, ਇੱਕ ਤਾਂ ਉਹ ਬਦਲਣੀਆਂ ਕੀ ਆ। ਆ ਕਰੋ ਚੈੱਕ, ਸਾਰੇ ਦੰਦੇ ਦਾਗੀ ਨੇ ਤੇ ਇਹ ਆਪਾਂ ਚੇਂਜ ਕਰਾਂਗੇ ਇਹਦੀ। ਆਪਾਂ ਦੇਖੋ, ਜਿਹੜਾ ਬਾਹਰੋਂ ਜੈਨ ਲਾਉਂਗੇ ਤੁਸੀਂ ਦੇਸੀ, ਉਹਦੇ ਵਿੱਚ ਆ ਰਬੜ ਰਿੰਗ ਨਹੀਂ ਲੱਗਿਆ ਹੋਊਗਾ ਜੈਨ ਦੇ ਵਿੱਚ। ਇਹ ਜਿਹੜਾ ਤੁਸੀਂ ਕੰਪਨੀ ਦੇ ਵਿੱਚੋਂ, ਏਜੰਸੀ ਦੇ ਵਿੱਚੋਂ ਜੈਨ ਲਵੋਗੇ, ਉਹਦੇ ਵਿੱਚ ਹੀ ਰਬੜ ਰਿੰਗ ਲੱਗਿਆ ਰਹੂਗਾ। ਆਹ ਰਬੜਾਂ ਵਗੈਰਾ ਆ ਦੇਖੋ, ਕਿਉਂਕਿ ਮਾੜਾ ਸਮਾਨ ਆ ਜਿਹੜਾ ਟਰੈਕਟਰ ਦੇ ਵਿੱਚ ਲੰਬਾ ਟਾਈਮ ਟਿਕਾਊ ਨਹੀਂ ਹੁੰਦਾਗਾ। ਤੇ ਚਲੋ ਲੱਗਿਆ ਥ੍ਰੀ ਸਪੀਡ ਕਰਨ ਆਪਾਂ ਗੇਅਰ ਆਈ ਸੀਗੇ। ਤੇ ਆਹ ਦੇਖੋ ਇੱਧਰ ਜਿਹੜੇ ਇੰਜਨ ਦੇ ਕੈਪ ਵਗੈਰਾ ਇਦਾਂ ਬਣਦੇ ਇੱਥੇ ਸਾਰੇ। ਆਹ ਵੇਖੋ ਲਿਫਟ ਵਾਲੇ ਪਿਸਟਨ ਸਾਰੇ ਟਰੈਕਟਰਾਂ ਦੇ। ਆਪਣਾ ਹਾਲੈਂਡ ਟਰੈਕਟਰ ਸੀਗਾ, ਹੋ ਰਿਹਾ ਪੇਂਟ। ਇਹਦੇ ਵਿੱਚ ਆਪਾਂ ਟੱਚਿੰਗ ਕਰ ਰਹੇ ਹਾਂ, ਜਿਹੜੀ ਕਿ ਆਪਣੇ ਕੋਲੇ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਆਇਆ। ਬਸ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਇੱਕ ਨਵੇਂ ਵਲੌਗ ਦੇ ਵਿੱਚ। ਅੱਜ ਦੇ ਵਲੌਗ ਦੇ ਵਿੱਚ ਸ਼ੁਰੂਆਤ ਕਰਨ ਜਾ ਰਹੇ ਹਾਂ ਆਪਾਂ ਪਾਰਟ ਨੰਬਰ ਇੱਕ, ਕਿਉਂਕਿ ਜਿਹੜਾ ਤੁਸੀਂ ਇੱਧਰ ਮਗਰ ਸਵਰਾਜ ਟਰੈਕਟਰ ਅੱਠ ਸੌ ਪਚਵੰਜਾ ਪਟਿਆਲੇ ਵਾਲਾ ਦੇਖ ਰਹੇ ਹੋ, ਇਸ ਟਰੈਕਟਰ ਦੇ ਜਿਹੜੇ ਤੁਹਾਨੂੰ ਪਾਰਟ ਆ ਅਲੱਗ-ਅਲੱਗ ਮਿਲਣਗੇ। ਕਈ ਵਾਰੀ ਰੈਗੂਲਰ ਪਾਰਟ ਨਹੀਂ ਆਇਆ ਜਾਊਗਾ ਆਊਗਾ, ਉਹਦਾ ਤੁਸੀਂ ਇੱਕ ਦੋ ਦਿਨ ਵੇਟ ਵੀ ਕਰਨਾ ਪੈ ਸਕਦਾ ਹਨਾ। ਤੇ ਚਲੋ ਕੋਈ ਗੱਲ ਨਹੀਂ, ਅੱਜ ਦੇ ਪਾਰਟ ਦੇ ਵਿੱਚ ਜਿੰਨਾ ਇਹਦਾ ਵਰਕ ਹੋਇਆ ਤੁਹਾਨੂੰ ਅੱਜ ਦਿਖਾਇਆ ਜਾਊਗਾ, ਕਿਹੜਾ ਇਹਦੇ ਵਿੱਚ ਪਾਰਟਸ ਪਾਇਆ, ਕਿਹੜੇ ਬੈਰਿੰਗ ਆਪਾਂ ਹੈਵੀ ਯੂਜ਼ ਕੀਤੇ, ਸਾਰੇ ਤੁਹਾਨੂੰ ਅੱਜ ਦੇ ਵਲੌਗ 'ਚ ਦਿਖਾਏ ਜਾਣਗੇ ਸਾਰੇ। ਤੇ ਜਰੂਰ ਵੀਡੀਓ ਨਾਲ ਜੁੜ ਰਹੋ। ਤੇ ਬਾਕੀ ਦਿਖਾਉਂਦਾ ਤੁਹਾਨੂੰ ਕੀ ਕੁਝ ਇਹਦਾ ਫਿੱਟ ਹੋ ਚੁੱਕਿਆ ਹੈਗਾ, ਕਿਉਂਕਿ ਇਹ ਟਰੈਕਟਰ ਆਪਣੇ ਕੋਲੇ ਪਟਿਆਲੇ ਏਰੀਏ ਤੋਂ ਆਇਆ। ਬਾਕੀ ਤੁਸੀਂ ਇਹਦੀ ਵੀਡੀਓ ਪਹਿਲਾਂ ਦੇਖ ਚੁੱਕੇ ਹੋ, ਕਿਉਂਕਿ ਇਹ ਟਰੈਕਟਰ ਸੱਤ ਤੋਂ ਅੱਠ ਵਾਰੀ ਖੁੱਲ੍ਹ ਗਿਆ ਸੀ, ਕਿਉਂਕਿ ਇਹਦੇ ਵਿੱਚ ਇੰਜਨ ਦੇ ਵਿੱਚ, ਗੇਅਰ ਦੇ ਵਿੱਚ ਤੇ ਪਿਛਲੇ ਹਿੱਸੇ ਦੇ ਵਿੱਚ ਪ੍ਰੋਬਲਮ ਆ, ਉਹ ਸਾਰੀਆਂ ਆਪਾਂ ਪ੍ਰੋਬਲਮਾਂ ਇਹਦੀ ਸੋਲਵ ਕਰਨੀ। ਆਓ ਵਲੌਗ ਨਾਲ ਜੁੜ ਰਹੋ ਤੇ ਕਰਦੇ ਹਾਂ ਕੰਮ ਸਟਾਰਟ ਆਪਾਂ ਇਹਦਾ। ਬਾਕੀ ਦਾ ਗੇਅਰ ਆਪਣਾ ਫਿਟਿੰਗ ਹੋਈ ਜਾਂਦਾ। ਇਹਦੇ ਵਿੱਚ ਆਪਾਂ ਇੱਕ ਤਾਂ ਮੇਨ ਗਰਾਰੀਆਂ ਜਿਹੜੀਆਂ ਸੋਲਾਂ ਦੇ ਟਾਇਰਾਂ ਨਾਲ ਚੱਲਣੀਆਂ, ਇੱਕ ਤਾਂ ਉਹ ਬਦਲਣੀਆਂ ਆਪਾਂ। ਬਾਕੀ ਕਈ ਭਰਾ ਕਹਿਣਗੇ ਯਾਰ ਸਾਨੂੰ ਵੀਡੀਓ 'ਚ ਦਿਖਾਇਆ ਕਰੋ ਇਹ ਚੀਜ਼ਾਂ, ਸੱਜਣੋਂ ਦੰਦੇ ਵਗੈਰਾ ਗਰਾਰੀਆਂ ਵਗੈਰਾ ਨਹੀਂ ਦਿਖਾਈਆਂ ਜਾਂਦੀਆਂ ਹਨਾ ਪ੍ਰੋਪਰ ਢੰਗ ਦੇ ਨਾਲ। ਹਾਂ, ਜਿਹੜੀ ਚੀਜ਼ ਅਸੀਂ ਬਦਲਦੇ ਹਾਂ ਸਾਰੀ ਤੁਹਾਨੂੰ ਦਿਖਾਉਂਦੇ ਆ। ਆ ਤੁਹਾਨੂੰ ਆ ਦੇਖੋ, ਆ ਸ਼ਾਫਟ ਆਪਾਂ ਨਵੀਂ ਪਾਈ ਆ, ਬਿਲਕੁਲ ਬ੍ਰਾਂਡ ਨਿਊ। ਆਹ ਸ਼ਾਫਟ ਨਵੀਂ ਪਾਈ ਆ ਤੇ ਆਹ ਸ਼ਾਫਟ ਆਪਣੀ ਪੁਰਾਣੀ ਹੈਗੀ, ਠੀਕ ਹੈ। ਬਾਕੀ ਇਹਦੇ ਵਿੱਚ ਇੱਕ ਹੋਰ ਪ੍ਰੋਬਲਮ ਨਿਕਲੀ ਹੈ, ਕਿਉਂਕਿ ਜਿਹੜਾ ਹੈਲੋ ਸ਼ਾਫਟ ਸੀਗੀ ਇਹਦੀ ਆਹ ਵਾਲੀ, ਜਿਹੜੀ ਕਿ ਪੀਟੀਓ ਨੇ ਘੁਮਾ ਰਹੀ ਆ, ਇਹ ਦਾਗੀ ਆ। ਆਹ ਕਰੋ ਚੈੱਕ, ਸਾਰੇ ਦੰਦੇ ਦਾਗੀ ਨੇ ਤੇ ਇਹ ਆਪਾਂ ਚੇਂਜ ਕਰਾਂਗੇ ਇਹਦੀ, ਠੀਕ ਹੈ। ਕਿਉਂਕਿ ਸਾਡਾ ਵਿਖਾਉਣ ਦਾ ਮਤਲਬ ਇਹ ਹੁੰਦਾਗਾ ਵਿਖਾ ਕੇ ਕੰਮ ਕਰਨ ਦਾ, ਕਿਉਂਕਿ ਕੱਲ੍ਹ ਨੂੰ ਇਉਂ ਹੁੰਦਾਗਾ ਵੀ ਟਰੈਕਟਰ ਤਾਂ ਚਲੋ ਇੰਨਾ ਥੋੜਾ ਚੱਲਿਆਗਾ, ਪਰ ਲੇਕਿਨ ਦੰਦੇ ਕਿੱਦਾਂ ਦਾਗੀ ਹੋ ਗਏ ਹਨਾ। ਇਸ ਦਾ ਸਬੂਤ ਆ ਤੁਹਾਡੇ ਸਾਹਮਣੇ ਆ। ਆ ਦੇਖੋ ਸ਼ਾਫਟ ਵੀ ਦਾਗੀ ਆ ਬਿਲਕੁਲ, ਆਹ ਲੈ ਕਰੋ ਚੈੱਕ, ਕੈਮਰੇ 'ਚ ਨਜ਼ਰ ਆ ਰਹੀ ਹੈ, ਇਹ ਸ਼ਾਫਟ ਹੈਗੀ ਦਾਗੀ। ਹੁਣ ਆਪਾਂ ਇਹ ਸ਼ਾਫਟ ਵੀ ਬਦਲਾਂਗੇ, ਇਹਦੀ ਗਰਾਰੀ ਵੀ ਚੇਂਜ ਕਰਾਂਗੇ, ਕਿਉਂਕਿ ਸੈੱਟ ਹੀ ਇਹਦਾ ਚੱਲੂਗਾ ਸਵਰਾਜ ਕੰਪਨੀ ਦਾ। ਤੇ ਆਓ ਮਿੱਤਰੋ, ਜਿਹੜਾ ਤੁਹਾਨੂੰ ਪਾਰਟ ਟਰੈਕਟਰ ਦੇ ਵਿੱਚ ਵਰਤਣਾ ਦਿਖਾਈਏ।
ਇਹਦੇ ਵਿੱਚ ਜਿਹੜੀ ਗਰਾਰੀ ਯੂਜ਼ ਕਰ ਰਹੇ ਆ, ਦੇਖੋ ਸਵਰਾਜ ਪੈਕਿੰਗ ਦੀ ਬਿਲਕੁਲ ਜੈਨੂਅਨ, ਕਰੋ ਚੈੱਕ। ਤੇ ਆਹ ਪੈਕਿੰਗ ਦੇ ਵਿੱਚੋਂ ਆਪਾਂ ਨੂੰ ਹਾਸਲ ਹੋਈ ਹੈ। ਇਹਦੀ ਲਿਸਟ ਹੈਗੀ ਚੌਵੀ ਸੌ ਤੇ ਤਰਵੰਜਾ ਰੁਪਏ। ਇਸ ਦੇ ਵਿੱਚ ਇੱਧਰ ਆ ਗਈ ਆਪਣੀ ਜਿਹੜੀ ਮੇਨ ਸ਼ਾਫਟ, ਜਿਹੜੀ ਕਿ ਆਪਣੀ ਹੈਲੋ ਸ਼ਾਫਟ ਵੀ ਕਹਿ ਦਿੰਦੇ ਆ, ਠੀਕ ਹੈ। ਹੈਲੋ ਸ਼ਾਫਟ ਵੀ ਆਪਾਂ ਨੂੰ ਬਿਲਕੁਲ ਕੰਪਨੀ ਦੀ ਜੈਨੂਅਨ ਯੂਜ਼ ਹੋਈ ਮਿਲੀ ਆਪਾਂ ਨੂੰ, ਇਹ ਵੀ ਪੈਕਿੰਗ ਦੇ ਵਿੱਚੋਂ ਹਾਸਲ ਹੋਈ ਆਪਾਂ ਨੂੰ। ਕਰੋ ਚੈੱਕ, ਕਿਉਂਕਿ ਜਿਹੜਾ ਅਸੀਂ ਪਾਰਟ ਯੂਜ਼ ਕਰਦੇ ਹਾਂ ਸਾਰਾ ਕੰਪਨੀ ਦਾ ਹੀ ਵਰਤਿਆ ਜਾਂਦਾ। ਇਹਦੀ ਲਿਸਟ ਹੈਗੀ ਆ ਬਿਆਲੀ ਸੌ ਤੇ ਇਕਾਹਠ ਰੁਪਏ। ਦੇਖੋ, ਇਹਦੀ ਲਿਸਟ ਹੈਗੀ ਬਿਆਲੀ ਸੌ ਤੇ ਇਕਾਹਠ ਰੁਪਏ। ਬਾਕੀ ਇਹਦੇ ਵਿੱਚ ਜਿਹੜੇ ਬੈਰਿੰਗ ਯੂਜ਼ ਕਰ ਰਹੇ ਆ, ਉਹ ਆਪਾਂ ਨੌ ਸੌ ਤਰੇਹਠ ਵਾਲੇ ਕਰ ਰਹੇ ਆ, ਜਿਹੜੇ ਕਿ ਨਵੇਂ ਮਾਡਲ ਨੂੰ ਆ ਰਹੇ ਆ ਅੱਜ ਕੱਲ੍ਹ। ਆ ਮੇਨ ਬੈਰਿੰਗ, ਕਿਉਂਕਿ ਪਹਿਲਾਂ ਅੱਠ ਸੌ ਪਚਵੰਜਾ ਨੂੰ ਇਹ ਬੈਰਿੰਗ ਟੁੱਟਣ ਦੀ ਬਹੁਤ ਸ਼ਿਕਾਇਤ ਆਉਂਦੀ ਸੀ, ਤਾਂ ਕੰਪਨੀ ਨੇ ਜਿਹੜਾ ਇਹਨੂੰ ਚੇਂਜ ਕਰਕੇ ਤੇ ਇਹਦੇ ਵਿੱਚ ਨਿਊ ਹਾਲੈਂਡ ਵਾਂਗੂ ਸਿੱਧੀ ਗੋਲੀ ਦਾ ਬੈਰਿੰਗ ਕਰਤਾ। ਤੇ ਇਧਰ ਕਲੱਚ ਬੈਰਿੰਗ ਵੀ ਆਪਾਂ ਨਿਊ ਮਾਡਲ ਦਾ ਯੂਜ਼ ਕਰ ਰਹੇ ਹਾਂ, ਆਹ ਵਾਲਾ ਕਰੋ ਚੈੱਕ, ਆ ਦੇਖੋ ਨਿਊ ਮਾਡਲ ਦਾ ਕਲੱਚ ਬੈਰਿੰਗ, ਇਹ ਵੀ ਸਵਰਾਜ ਪੈਕਿੰਗ ਦੇ ਵਿੱਚ ਆਪਾਂ ਨੂੰ ਹਾਸਲ ਹੋਇਆ ਇੱਕ ਹਜ਼ਾਰ ਤੇ ਸੱਠ ਰੁਪਈਆਂ ਦਾ। ਇਧਰ ਗੋਇਰ ਗੋਲੀ ਸਪਰਿੰਗ ਕਿੱਟ, ਇਹ ਵੀ ਬਿਲਕੁਲ ਕੰਪਨੀ ਦੀ, ਇਹ ਵੀ ਸਵਰਾਜ ਦੀ ਜੈਨੂਅਨ। ਇਧਰ ਪੀਟੀਓ ਵਾਲਾ ਬੈਰਿੰਗ, ਇਹ ਵੀ ਬਿਲਕੁਲ ਬ੍ਰਾਂਡ ਨਿਊ ਟਿੱਪਰ ਗੋਲੀ ਵਾਲਾ, ਇਹ ਵੀ ਆਪਾਂ ਜੈਨੂਅਨ ਵਰਤ ਰਹੇ ਹਾਂ ਇਹਦੇ ਵਿੱਚ, ਜਿਹਦੀ ਕੀ ਲਿਸਟ ਹੈਗੀ ਆ ਅੱਠ ਸੌ ਤੇ ਬਿਆਲੀ ਰੁਪਈਏ, ਠੀਕ ਹੈ। ਇਧਰ ਆਪਣਾ ਗੇਅਰ ਦੇ ਜਿਹੜੇ ਜੈਨ ਆ, ਇਹ ਵੀ ਏਜੰਸੀ ਚੋਂ ਲਏ ਆਪਾਂ। ਦੇਖੋ, ਜਿਹੜਾ ਬਾਹਰੋਂ ਜੈਨ ਲਾਉਂਗੇ ਤੁਸੀਂ ਦੇਸੀ, ਉਹਦੇ ਵਿੱਚ ਆ ਰਬੜ ਰਿੰਗ ਨਹੀਂ ਲੱਗਿਆ ਹੋਊਗਾ ਜੈਨ ਦੇ ਵਿੱਚ। ਇਹ ਜਿਹੜਾ ਤੁਸੀਂ ਕੰਪਨੀ ਦੇ ਵਿੱਚੋਂ, ਏਜੰਸੀ ਦੇ ਵਿੱਚੋਂ ਜੈਨ ਲਵੋਗੇ, ਉਹਦੇ ਵਿੱਚ ਹੀ ਰਬੜ ਰਿੰਗ ਲੱਗਿਆ ਰਹੂਗਾ। ਆਹ ਰਬੜਾਂ ਵਗੈਰਾ ਆ ਦੇਖੋ, ਰਬੜਾਂ ਕਿੱਡੀ ਕੀ ਚੀਜ਼ ਆ, ਇਹ ਵੀ ਦੇਸੀ ਆਉਂਦੀਆਂ ਮਾਰਕੀਟ 'ਚ, ਪਰ ਲੇਕਿਨ ਅਸੀਂ ਇਹਨਾਂ ਨੂੰ ਵੀ ਹੀ ਜੈਨੂਅਨ ਵਰਤਣ ਦੀ ਕੋਸ਼ਿਸ਼ ਕਰਦੇ ਹਾਂ। ਜਿਹੜਾ ਓਰੀਜਨਲ ਸਮਾਨ ਤੇ ਕੰਪਨੀ ਦਾ ਸਮਾਨ ਹੁੰਦਾ, ਉਹੀ ਤੁਹਾਡੇ ਟਰੈਕਟਰ ਦੇ ਵਿੱਚ ਲੰਬਾ ਟਾਈਮ ਟਿਕਾਊ ਰਹਿੰਦਾ, ਜਿਹਦੇ ਨਾਲ ਜੇ ਮੰਨ ਲਓ ਟਰੈਕਟਰ ਦੇ ਵਿੱਚ ਅੱਜ ਤੁਸੀਂ ਫਿੱਟ ਕਰਦੇ ਹੋ ਤਾਂ ਦਸ ਸਾਲ ਚੱਲੇ ਤਾਂ ਸਹੀ ਚੀਜ਼। ਇਸ ਕਾਰਨ ਕਰਕੇ ਤੁਸੀਂ ਜੈਨੂਅਨ ਸਮਾਨ ਵਰਤਦੇ ਵਰਤਿਆ ਕਰੋ ਤੇ ਅਸੀਂ ਵੀ ਜੈਨੂਅਨ ਵਰਤਦੇ ਹਾਂ। ਇਸ ਕਾਰਨ ਕਰਕੇ ਇਹ ਟਰੈਕਟਰ ਸਾਡੇ ਵਧੀਆ ਚੱਲਦੇ ਆ। ਸਿੱਧੇ ਸ਼ਬਦਾਂ ਤੇ ਕਹਿਣ ਦਾ ਮਤਲਬ ਸੱਜਣੋ, ਆਪਾਂ ਵੀ ਇੱਕ ਪਰਮਾਤਮਾ ਦੇ ਬਣਾਏ ਇਨਸਾਨ ਆ, ਹਨਾ। ਸਾਰੇ ਇਨਸਾਨ ਇੱਕੋ ਜਿਹੇ ਹੁੰਦੇ ਆ, ਸਾਰਿਆਂ ਦੇ ਵਿੱਚ ਦਿਮਾਗ ਇੱਕੋ ਜਿਹਾ, ਸਾਰਿਆਂ ਦੇ ਵਿੱਚ ਉਹੀ ਖੂਨ ਚੱਲਦਾ, ਸਭ ਕੁਝ ਉਹੀ ਆ। ਪਰ ਲੇਕਿਨ ਦਿਮਾਗ ਇੱਕ ਇਹੋ ਜਿਹੀ ਚੀਜ਼ ਆ, ਜਿੱਦਾਂ ਆਪਾਂ ਲੋਹੇ ਨੂੰ ਰੇਤੀ ਦੇ ਨਾਲ ਰੇਤਦੇ ਆ ਨਾ, ਇਹਨੂੰ ਜਿੰਨਾ ਵਰਤਦੇ ਆ ਆਪਾਂ ਉਨਾ ਹੀ ਇਹ ਵੱਧਦਾ ਗਾ। ਇਸ ਕਾਰਨ ਕਰਕੇ ਜਿਹੜਾ ਅਸੀਂ ਆਪਣਾ ਦਿਮਾਗ ਆ ਜੈਨੂਅਨ ਸਮਾਨ ਦੇ ਵਿੱਚ ਲਾਉਂਦੇ ਆ, ਜੈਨੂਅਨ ਸਮਾਨ ਵਰਤ ਕੇ ਹੀ ਟਰੈਕਟਰ ਦਾ ਆਪਣਾ ਵਰਤ ਕੀਤਾ ਜਾਂਦਾ। ਇਸ ਕਾਰਨ ਕਰਕੇ ਆਪਣੇ ਟਰੈਕਟਰ ਵਧੀਆ ਚੱਲਦੇ ਆ ਤੇ ਮਹਿੰਗਾ ਵੀ ਜ਼ਰੂਰ ਪੈਂਦਾ ਗਾ। ਦੇਖੋ, ਦੇਸੀ ਤੇ ਓਰੀਜਨਲ ਸਮਾਨ ਦਾ ਅੱਧੋ ਅੱਧੀ ਰੇਟ ਦਾ ਫਰਕ ਹੁੰਦਾ ਗਾ, ਇਸ ਕਾਰਨ ਕਰਕੇ ਇਹ ਮਹਿੰਗਾ ਪੈਂਦਾ।
ਕਿਉਂਕਿ ਗੱਲ ਘੁਮਾ ਕੇ ਕਰਦਾ ਵੀ ਜਦੋਂ ਵੀ ਟਰੈਕਟਰ ਤੁਸੀਂ Repair ਕਰਵਾਓ ਜਾਂ ਕਰੋ ਤਾਂ ਜੈਨੂਅਨ ਸਮਾਨ ਟਰੈਕਟਰ ਦੇ ਵਿੱਚ ਵਰਤਿਆ ਕਰੋ, ਚਾਹੇ ਆਪਣਾ ਜੁਗਾੜਬਾਜੀ ਕਿਉਂ ਨਾ ਕਰਨੀ ਪਵੇ, ਪਰ ਕਰਨਾ ਪਊਗਾ, ਵਰਤਣਾ ਸਮਾਨ ਤੁਸੀਂ ਓਰੀਜਨਲ ਆ, ਠੀਕ ਹੈ। ਤੇ ਆਓ ਗੱਲਾਂ ਬਾਤਾਂ ਨਾਲ ਵੀਡੀਓ ਹੋਈ ਨੇ ਲੰਬੀ ਤੇ ਫਿਟਿੰਗ ਕਰਦੇ ਹਾਂ ਚਾਲੂ ਆਪਾਂ, ਠੀਕ ਹੈ। ਜੁੜੇ ਰਹੋ ਵੀਡੀਓ। ਜੋ ਇਹਦੇ ਵਿੱਚ ਆਪਾਂ ਸੀਲਾਂ ਵਗੈਰਾ ਵੀ ਆਪਾਂ ਜੈਨੂਅਨ ਯੂਜ਼ ਕਰ ਰਹੇ ਹਾਂ, ਤੇ ਬਾਕੀ ਇਹ ਯੂਨਿਟ ਵਾਲੀਆਂ ਵਾਸ਼ਲਾਂ ਜਿਹੜੀਆਂ ਕਿ ਕੈਰੀ ਯੂਨਿਟ ਤੇ ਲੱਗਦੀਆਂ ਆਪਣੀਆਂ ਹਾਈ ਲੋ ਵਾਲੇ ਦੇ ਥਰਸਟ ਵਾਸ਼ਲਾਂ, ਇਹ ਵੀ ਆਪਾਂ ਜੈਨੂਅਨ ਏਜੰਸੀ ਦੀਆਂ ਯੂਜ਼ ਕਰ ਰਹੇ ਹਾਂ। ਕਰੋ ਚੈੱਕ, ਕਿਉਂਕਿ ਕਈ ਭਰਾ ਪਤਾ ਕੀ ਕਰਦਾ, ਦੇਸੀ ਆਮ ਮਿਲ ਜਾਂਦੀਆਂ ਉਹ ਯੂਜ਼ ਕਰਦੇ, ਪਰ ਲੇਕਿਨ ਆਪਾਂ ਇਹਨਾਂ ਨੂੰ ਵੀ ਕੰਪਨੀ ਨੇ ਇਹ ਯੂਜ਼ ਕੀਤਾ। ਦੇਖੋ ਇੱਕ ਦੀ ਲਿਸਟ ਆ ਤਿੰਨ ਸੌ ਅੱਠ ਰੁਪਏ ਆ, ਆ ਦੇਖੋ, ਤੇ ਇਹਦੀ ਲਿਸਟ ਹੈਗੀ ਆ ਦੋ ਸੌ ਅਠਾਸੀ ਰੁਪਏ। ਇੱਥੋਂ ਤੱਕ ਕਿ ਜਿਹੜੀਆਂ ਸੀਲਾਂ ਵਗੈਰਾ ਆ ਦੇਖੋ, ਟਾਪ ਸ਼ਾਫਟ ਨਾਲ ਸੀਲਾਂ ਵਗੈਰਾ, ਇਹ ਵੀ ਕੰਪਨੀ ਦੀ। ਕਰੋ ਚੈੱਕ। ਆਉਂਦਾ ਨਾ ਨਜ਼ਾਰਾ ਸੱਜਣੋਂ ਕੰਮ ਕਰਨ ਦਾ, ਇਸ ਤਰ੍ਹਾਂ ਹੀ ਕੰਮ ਆਪਣਾ ਓਕੇ ਦੀ ਰਿਪੋਰਟ ਚੱਲਦਾਗਾ। ਚਲੋ ਆਪਾਂ ਇਨਰ ਪੀਟੀਓ ਜਿਹੜੀ ਫਿੱਟ ਕਰ ਲਈ ਸੀ ਪਹਿਲਾਂ, ਤੇ ਅਗਲੇ ਪਾਸੇ ਦਾ ਸਪੇਸਰ ਆਪਾਂ ਫਿੱਟ ਕਰ ਲਿਆ ਜਿਹੜਾ ਕਿ ਗਰਾਰੀ ਦੇ ਮੂਹਰਲੇ ਪਾਸੇ ਆਉਣਾ। ਬਾਕੀ ਤੁਹਾਨੂੰ ਦਿਖਾ ਦਈਏ, ਆਹ ਵਾਲਾ ਸਪੇਸਰ ਆ ਜਿਹੜਾ, ਇਹਨੂੰ ਗਰੀਸ ਲਾ ਕੇ ਤੇ ਅਗਲੇ ਪਾਸੇ ਆਪਾਂ ਚਪਕਾ ਲੈਣਾ ਕਾਊਂਟਰ ਦੇ ਨਾਲ, ਠੀਕ ਹੈ। ਤੇ ਇਧਰੋਂ ਆਪਾਂ ਇਹਨੂੰ ਥੋੜਾ ਚਾਨਣੇ ਕਰਦੇ ਹਾਂ। ਤੇ ਜਿਹੜਾ ਗਰਾਰੀ ਦਾ, ਕਿਉਂਕਿ ਗਰਾਰੀ ਨਵੀਂ ਪਾਈ ਹੈ ਆਪਣੀ, ਆ ਦੇਖੋ ਸਵਰਾਜ ਦੀ, ਆ ਪਾਰਟ ਨੰਬਰ ਲਿਖਿਆ ਹੋਇਆ ਗਰਾਰੀ ਦਾ। ਜਿਹੜਾ ਇਹਦਾ ਵਧਮਾ ਪਾਸਾ ਇਹ ਆਪਾਂ ਕਲੱਚ ਵਾਲੀ ਸਾਈਡ ਰੱਖਣਾ ਗਾ, ਤੇ ਇਹਨੂੰ ਕਲੱਚ ਵਾਲੀ ਸਾਈਡ ਕਰਕੇ ਆਪਾਂ ਕਰਾਂਗੇ ਇਦਾਂ ਫਿਟਿੰਗ, ਠੀਕ ਹੈ। ਲਓ ਜੀ, ਤੇ ਹੁਣ ਇਸ ਤੋਂ ਬਾਅਦ ਆਪਣੀ ਉੱਪਰਲੀ ਟੌਪ ਸ਼ਾਫਟ ਆ ਜਿਹੜੀ ਉਹ ਫਿਟਿੰਗ ਹੋਊਗੀ। ਟੌਪ ਸ਼ਾਫਟ ਆਪਾਂ ਇਹਦੇ ਵਿੱਚ ਨਿਊ ਨਵੇਂ ਮਾਡਲ ਵਾਲਾ ਬੈਰਿੰਗ ਲਾ ਕੇ ਫਿਰ ਫਿੱਟ ਕਰਦੇ ਹਾਂ ਹਨਾ। ਤੇ ਆਓ ਬੈਰਿੰਗ ਫਿੱਟ ਕਰੀਏ।
ਲਓ ਜੀ, ਇਹ ਬੈਰਿੰਗ ਨੂੰ ਆਪਾਂ ਕਈ ਭਰਾ ਕਹਿੰਦੇ ਯਾਰ ਗਰਮ ਕਰਕੇ ਖਰਾਬ ਹੋ ਜਾਂਦਾ, ਪਰ ਲੇਕਿਨ ਗਰਮ ਕੰਪਨੀ ਦੇ ਵਿੱਚ ਵੀ ਇਹਨੂੰ ਗਰਮ ਕਰਕੇ ਹੀ ਠੋਕਿਆ ਜਾਂਦਾ ਮਿੱਤਰੋ, ਹੀਟ ਕਰਕੇ। ਪਰ ਲੇਕਿਨ ਗਰਮ ਕਰਕੇ ਠੋਕਣ ਦਾ ਕੀ ਰੀਜ਼ਨ ਆ? ਕਿਉਂਕਿ ਦੇਖੋ, ਜੇ ਆਪਾਂ ਨੂੰ ਛੈਣੀ ਨਾਲ ਠੋਕਦੇ ਸੀ, ਇੱਕ ਤਾਂ ਬੈਰਿੰਗ ਪਾਟ ਜਾਣਾ ਸੀ, ਬਾਕੀ ਜੇ ਛੈਣੀ ਨਾਲ ਠੋਕਦੇ ਕਈ ਵਾਰੀ ਟੱਕ ਲੱਗ ਜਾਂਦੇ ਆ ਆਪਣੇ ਆਹ ਜਗ੍ਹਾ ਤੇ, ਝਰੀਟਾਂ ਸਕ੍ਰੈਚ ਆ ਜਾਂਦੇ ਜਦੋਂ ਬੈਰਿੰਗ ਟਾਈਟ ਲੰਘਾਵਾਂਗੇ ਆਪਾਂ। ਜਾਂ ਤਾਂ ਕੰਪਨੀ ਦਾ ਸਾਈਜ਼ ਲੈਸ ਹੋਵੇ, ਆ ਓਵਰ ਹੋਵੇ, ਫਿਰ ਤਾਂ ਸੌਖਾ, ਪਰ ਲੇਕਿਨ ਇਹਦਾ ਸਾਈਜ਼, ਬੈਰਿੰਗ ਦਾ ਸਾਈਜ਼ ਵੀ ਸੀਲ ਜਿੰਨਾ ਹੀ ਆ ਤੇ ਗਾਂਹ ਵਾਲਾ ਸੀਟ ਬੈਰਿੰਗ ਵਾਲੀ ਉਹ ਵੀ ਸੀਲ ਜਿੰਨੀ, ਬੈਰਿੰਗ ਜਿੰਨੀ ਸੀਟ ਹੀ ਆ। ਇਸ ਕਰਕੇ ਟਾਈਟ ਬੈਰਿੰਗ ਧੁਰ ਤੋਂ ਹੀ ਜਾਂਦਾ ਥੱਲੇ ਤੱਕ। ਇਸ ਕਾਰਨ ਕਰਕੇ ਜਦੋਂ ਛੈਣੀ ਨਾਲ ਠੋਕਦੇ ਆ ਜਾਂ ਉੱਦਾਂ ਠੋਕਦੇ ਆ, ਉੱਦਾਂ ਬੈਰਿੰਗ ਸਕ੍ਰੈਚ ਪਾ ਕੇ ਲੰਘਦਾ ਗਾ ਇੱਥੋਂ ਦੀ, ਠੀਕ ਹੈ। ਇਸ ਕਾਰਨ ਕਰਕੇ ਪ੍ਰੋਪਰ ਫਿਟਿੰਗ ਆ। ਇਸ ਤਰ੍ਹਾਂ ਆਪਣੇ ਬੈਰਿੰਗ ਟਰੈਕਟਰ ਦੇ ਫਿੱਟ ਕਰਿਆ ਕਰੋ। ਓਕੇ, ਹਾਂਜੀ ਬਾਈ ਜੀ, ਜਿਹੜਾ ਗੇਅਰ ਹੋ ਗਿਆ ਫਿੱਟ ਆਪਣਾ ਤੇ ਇਧਰੋਂ ਕਰਤਾ ਕੰਮ ਸਟਾਰਟ ਆਪਾਂ ਲਿਫਟ ਦਾ। ਲਿਫਟ ਖੋਲ ਕੇ ਆਪਾਂ ਆਲ ਓਵਰ ਚੈੱਕ ਕਰਨੀ, ਕੋਈ ਬੁਸ਼ ਪੈਨ ਜਾਂ ਕੋਈ ਰਬੜ ਰਿੰਗ ਦੀ ਲੀਕੇਜ ਆ, ਸਾਰੀ ਆਪਾਂ Repair ਕਰਨੀ ਆ, ਕਿਉਂਕਿ ਤੁਹਾਨੂੰ ਪਤਾ ਦੋ ਹਜ਼ਾਰ ਤੇ ਨੌ ਮਾਡਲ ਟਰੈਕਟਰ ਆ ਤੇ ਤੇਰਾਂ ਚੌਦਾਂ ਸਾਲ ਹੋ ਗਏ ਟਰੈਕਟਰ ਨੂੰ ਆਏ ਨੂੰ, ਤਾਂ ਹੋ ਸਕਦਾ ਕੋਈ ਨਾ ਕੋਈ ਸੋਲਾਂ ਸਾਲ ਹੋ ਗਏ, ਤੇਰਾਂ ਚੌਦਾਂ ਸਾਲ ਕਿਉਂ ਹੋਏ, ਤੇ ਕੋਈ ਪ੍ਰੋਬਲਮ ਨਾ ਹੋਵੇ ਨਾ, ਬੁਸ਼ ਵਗੈਰਾ ਚੱਲਿਆ ਅਕਸਰ ਟਰੈਕਟਰ। ਤੇ ਇਧਰ ਆਪਣਾ ਗੇਅਰ ਬਾਕਸ ਆਪਣਾ ਓਕੇ ਦੀ ਰਿਪੋਰਟ ਹੋ ਗਿਆ, ਜੈਨੂਅਨ ਫਿਟਿੰਗ ਹੋ ਗਈ, ਜਿੱਦਾਂ ਆਪਾਂ ਕੰਪਨੀ ਦੀ ਫਿਟਿੰਗ ਕਰਦੇ ਆ ਉਦਾਂ ਆਪਣੀ ਫਿਟਿੰਗ ਹੋ ਗਈ, ਰਬੜਾਂ ਵਗੈਰਾ ਪਾ ਕੇ, ਠੀਕ ਹੈ। ਤੇ ਚਲੋ ਬਾਕੀ ਵਲੌਗ ਨਾਲ ਜੁੜ ਰਹੇ ਹੋ। ਤੇ ਅੱਜ ਟਾਪਾ ਖੋਲਦੇ ਆਪਾਂ ਤੇ ਟਾਪਾ ਖੋਲ ਕੇ ਤੁਹਾਨੂੰ ਦਿਖਾਉਂਦੇ ਆ ਇਹਦੇ ਵਿੱਚ ਕੀ ਪ੍ਰੋਬਲਮ ਨਿਕਲਦੀ ਹੈ, ਠੀਕ ਹੈ। ਤੇ ਗੇਅਰ ਆਪਣਾ ਅਸੈਂਬਲ ਹੋ ਗਿਆ, ਲਓ ਜੀ। ਤੇ ਇੱਕ ਆਪਾਂ ਇਹਦਾ ਪਿਨੀਅਨ ਬਾਹਰ ਕੱਢਣਾ, ਕਿਉਂਕਿ ਟਰੈਕਟਰ ਨੂੰ ਥ੍ਰੀ ਸਪੀਡ ਕਰਨਾ ਤੇ ਉਹਦੇ ਵਿੱਚ ਆਪਾਂ ਬੈਰਿੰਗ ਫਿੱਟ ਕਰਾਉਣਾ, ਠੀਕ ਹੈ। ਜੋ ਆਪਣਾ ਟਾਪਾ ਚੱਕਤਾ ਸੀ ਆਪਾਂ ਤਾਂ ਤੋਂ, ਤੇ ਬਾਕੀ ਮਗਰਲੇ ਹਿੱਸੇ ਦੇ ਵਿੱਚੋਂ ਲਗਭਗ ਓਕੇ ਦੀ ਰਿਪੋਰਟ ਹੀ ਪਿਆਗਾ, ਕਰੋ ਚੈੱਕ, ਐਨ ਪੂਰਾ ਸਿਰਾ ਗੱਲਬਾਤ ਆ, ਕੋਈ ਇਹਦਾ ਪਿਨੀਅਨ ਨਹੀਂ ਦਾਗੀ, ਕੋਈ ਕਰਾਉਣ ਨਹੀਂ ਦਾਗੀ, ਗਲਾਰੇ ਗਲੂਰੇ ਬਿਲਕੁਲ ਨਵੇਂ ਪਏ ਆ ਇਹਦੇ। ਤੇ ਸੋ ਆਪਾਂ ਇਹਨੂੰ ਕੱਲਾ ਖੋਲ ਕੇ ਤੇ ਇੱਕ ਤਾਂ ਇਹਦੇ ਤੇਲ ਬ੍ਰੇਕ ਲਾਉਣੇ ਆ, ਸਿਰਫ ਉਹਦੀ ਜੌਬ ਕਰਨੀ ਆ ਆਪਾਂ ਇਹਦੀ ਕੱਲੀ ਤੇਲ ਬ੍ਰੇਕਾਂ ਦੀ, ਕਿਉਂਕਿ ਆਹ ਜਗ੍ਹਾ ਤੇ ਸੁਰਾਖ ਵੱਜਣਗੇ ਤੇ ਤੇਲ ਬ੍ਰੇਕ ਵਾਲੇ, ਤੇ ਇੱਕ ਤਾਂ ਉਹ ਵਰਕ ਕਰਨਾ ਆਪਾਂ ਇਹਦਾ। ਟਾਪਾ ਆਪਾਂ ਉਤਾਰਤਾ, ਟਾਪਾ ਵੀ ਖੋਲਦੇ ਆ ਜਲਦੀ।
ਤੇ ਚਲੋ ਜੁੜੇ ਰਹੋ ਵੀਡੀਓ ਦੇ ਨਾਲ ਤੇ ਸਾਰਾ ਤੁਹਾਨੂੰ ਦਿਖਾਉਂਦੇ ਆ ਖੋਲ ਕੇ ਲਿਫਟ ਟਾਪਾ ਹਨਾ। ਕੱਲਾ ਇਹਦਾ ਹੁਣ ਆਪਾਂ ਪਿਨੀਅਨ ਕੱਢਾਂਗੇ। ਪਿਨੀਅਨ ਆਪਾਂ ਤਾਂ ਕੱਢਣਾਗਾ ਕਿਉਂਕਿ ਇਹਦੇ ਵਿੱਚ ਇੱਕ ਬੈਰਿੰਗ ਫਿੱਟ ਕਰਾਉਣਾ ਇੱਥੇ। ਉਦੋਂ ਨੂੰ ਆਪਣਾ ਜਿਹੜਾ ਸਮਾਨ ਮੰਗਾਇਆ ਉਹ ਆਪਣੇ ਕੋਲੇ ਆ ਜਾਊਗਾ ਤੇ ਫਿਰ ਉਸ ਤੋਂ ਬਾਅਦ ਆਪਾਂ ਦਾ ਜਿਹੜਾ ਰਹਿੰਦਾ ਕੰਮ ਆ ਸਾਰਾ ਕੰਪਲੀਟ ਕਰ ਦਿਆਂਗੇ, ਠੀਕ ਹੈ। ਬਾਕੀ ਸੱਜਣੋ, ਆਪਣੇ ਕੋਲੇ ਥ੍ਰੀ ਸਪੀਡ ਦਾ ਸਮਾਨ ਵੀ ਆ ਗਿਆ ਸੀਗਾ ਤੇ ਜਿਹੜਾ ਇਹਦੇ ਵਿੱਚ ਪਾਰਟ ਯੂਜ਼ ਕਰ ਰਹੇ ਆ, ਦੇਖੋ ਥ੍ਰੀ ਸਪੀਡ ਦੇ ਵਿੱਚ ਆਹ ਹਾਲੈਂਡ ਦੀਆਂ ਬਿਲਕੁਲ ਕੰਪਨੀ ਦੀਆਂ ਗਰਾਰੀਆਂ ਬਿਲਕੁਲ ਨਵੀਆਂ, ਉਹ ਕਰੋ ਚੈੱਕ। ਆਹ ਪਿੰਨਾਂ, ਰੂਲੇ ਸਾਰਾ ਕੁਝ ਕੰਪਨੀ ਦਾ ਹਾਲੈਂਡ ਦਾ। ਬਾਕੀ ਇਹ ਯੂਨਿਟ ਵਗੈਰਾ ਵੀ ਇਹ ਵੀ ਕੰਪਨੀ ਦਾ, ਜਿਹਦੀ ਲਿਸਟ ਛਿਆਹਠ ਸੌ ਪਝੱਤਰ ਆ। ਇਹ ਸਟੀਲ ਦਾ ਹੁੰਦਾ ਪਿਓਰ, ਕਿਉਂਕਿ ਜੋ ਵੀ ਸਮਾਨ ਆ ਜ਼ਿਆਦਾਤਰ ਅਸੀਂ ਕੰਪਨੀ ਦਾ ਹੀ ਵਰਤਦੇ ਹਾਂ ਹਰ ਇੱਕ ਟਰੈਕਟਰ ਦੇ ਵਿੱਚ, ਮਾੜਾ ਸਮਾਨ ਨਹੀਂ ਯੂਜ਼ ਕਰਦੇ, ਕਿਉਂਕਿ ਮਾੜਾ ਸਮਾਨ ਆ ਜਿਹੜਾ ਟਰੈਕਟਰ ਦੇ ਵਿੱਚ ਲੰਬਾ ਟਾਈਮ ਟਿਕਾਊ ਨਹੀਂ ਹੁੰਦਾ ਗਾ। ਤੇ ਚਲੋ ਲੱਗਿਆ ਥ੍ਰੀ ਸਪੀਡ ਕਰਨ ਆਪਾਂ ਗੇਅਰ, ਤੇ ਬਾਕੀ ਗਰਾਰੀਆਂ ਦੇਖ ਲਓ। ਤੇ ਇਹ ਗਰਾਰੀ ਨੂੰ ਆਪਾਂ ਯੂਨਿਟ ਦੇ ਵਿੱਚ ਫਿਟਿੰਗ ਕਰਦੇ ਹਾਂ, ਠੀਕ ਹੈ। ਤੇ ਫਿਰ ਉਸ ਤੋਂ ਬਾਅਦ ਖਰਾਦ ਵਾਲੇ ਕੋਲ ਚੱਲਦੇ ਹਾਂ, ਉਸ ਤੋਂ ਬਾਅਦ ਪਿਨੀਅਨ ਬੋਰ ਕਰਾ ਕੇ ਲਿਆਉਂਦੇ ਹਾਂ। ਸੋ ਬਾਬਿਓ, ਆਪਾਂ ਵਰਕਸ਼ਾਪ ਤੋਂ ਆ ਗਏ ਸੀ ਇੱਧਰ ਬਾਈ ਕੋਲੇ, ਖਰਾਦ ਵਾਲੇ ਕੋਲੇ, ਕਿਉਂਕਿ ਤੁਹਾਨੂੰ ਪਤਾ ਗਾ ਟਰੈਕਟਰ ਮਕੈਨਿਕ ਜਿਹੜੇ ਵੀ ਭਰਾ ਕੰਮ ਕਰਦਾ ਸਾਰਿਆਂ ਨੂੰ ਪਤਾ ਹੀ ਹਨਾ ਆਪਣਾ ਵੀ ਆਪਣਾ ਜਿਹੜਾ ਵਰਕ ਹੈਗਾ ਖਰਾਦ ਵਾਲੇ ਤੋਂ ਬਿਨਾਂ ਅਧੂਰਾ ਹੁੰਦਾ ਹਨਾ। ਤੇ ਸੋ ਉਹਦਾ ਕੰਮ ਕਰਾਉਣ ਲਈ ਫਿਰ ਇੱਧਰ ਬਾਈ ਕੋਲੇ ਆ ਗਏ ਸੀ ਆਪਾਂ, ਤੇ ਇੱਧਰ ਕੰਮ ਕੀ ਕਰਾਉਣਾ ਗਾ ਉਹ ਤੁਹਾਨੂੰ ਦੱਸ ਹੀ ਦਿੰਨੇ ਆ। ਤੇ ਜਿਹੜਾ ਇੱਧਰ ਆਪਣਾ ਜਲੰਧਰ ਵਾਲਾ ਇੰਜਣ ਸੀਗਾ ਤੇ ਸੋ ਲਗਭਗ ਰੈਡੀ ਹੋਈ ਜਾਂਦਾ ਹਨਾ, ਕਿਉਂਕਿ ਇੱਧਰ ਆਪਾਂ ਇੱਕ ਤਾਂ ਸ਼ਾਫਟ ਜਿਹੜੀ ਲਿਫਟ ਵਾਲੀ ਖੋਲੀ ਆਪਣਾ ਜਿਹੜਾ ਪਟਿਆਲੇ ਵਾਲਾ ਟਰੈਕਟਰ ਆ, ਜਿਹਦਾ ਕਿ ਇੱਕ ਨੰਬਰ ਵਾਲਾ ਇੰਜਨ ਆ, ਉਹਦੇ ਵਿੱਚ ਜਿਹੜੀ ਲਿਫਟ ਵਾਲੀ ਸ਼ਾਫਟ ਆ ਉਹਦੇ ਵਿੱਚ ਆਪਾਂ ਇੱਕ ਤਾਂ ਮਾਲ ਭਰਵਾਉਣਾ ਬਾਈ ਤੋਂ, ਬਾਕੀ ਲਿਫਟ ਦੀਆਂ ਪਿੰਨਾਂ ਵਗੈਰਾ ਲਵਾਉਣੀਆਂ ਸੀਗੀਆਂ, ਤੇ ਇੱਕ ਆ ਡਿਸਟ੍ਰੀਬਿਊਟਰ ਸਲੀਵ ਜਿਹੜੀ ਆਪਣੀ ਇਹ ਆਪਾਂ ਜੇ ਕੈਲਨ ਬਣਾਉਣੀ ਸੀ, ਉਹ ਅੱਜ ਆਏ ਨਹੀਂਗੇ। ਤੇ ਇੱਕ ਥ੍ਰੀ ਸਪੀਡ ਜਿਹੜਾ ਕਰਨਾ ਗੇਅਰ ਆਪਾਂ ਉਹਦੇ ਪਲੇਟਾਂ ਵਗੈਰਾ ਬਣਾਉਣੀਆਂ ਸੀ, ਪਿਨੀਅਨ ਬੋਰ ਕਰਨਾ ਸੀਗਾ, ਠੀਕ ਹੈ। ਤੇ ਸੋ ਆਪਾਂ ਬਾਈ ਕੋਲੇ ਆ ਗਏ ਸੀਗੇ ਤੇ ਕਰਵਾ ਕੇ ਕੰਮ ਤੇ ਫਿਰ ਚੱਲਦੇ ਆਂ ਵਰਕਸ਼ਾਪ, ਠੀਕ ਹੈ। ਤੇ ਆਲਰੇਡੀ ਬਾਈ ਕੋਲੇ ਕੰਮ ਮਾਲਕ ਦੀ ਕਿਰਪਾ ਨਾਲ ਫੁੱਲ ਆ। ਤੇ ਚਲੋ ਉਸ ਤੋਂ ਬਾਅਦ ਆਪਾਂ ਇੱਕ ਢਲਾਈ ਵਾਲੀ ਫੈਕਟਰੀ 'ਚ ਜਾਣਾਗਾ, ਉੱਥੇ ਆਪਾਂ ਇੱਕ ਪਲੇਟਾਂ ਜੀਆਂ ਬਣਨੀਆਂ ਦੇਣੀਆਂ, ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਵਰਕਸ਼ਾਪ ਤੇ ਚੱਲ ਕੇ ਦਿਖਾਉਂਦੇ ਆ ਕੰਮ ਆਪਣਾ, ਠੀਕ ਹੈ। ਲਓ ਬਾਬਾ, ਆਪਾਂ ਢਲਾਈ ਦੇ ਵਿੱਚ ਆਏ ਸੀਗੇ ਤੇ ਆਹ ਦੇਖੋ ਇੱਧਰ ਜਿਹੜੇ ਇੰਜਣ ਦੇ ਕੈਪ ਵਗੈਰਾ ਇੱਦਾਂ ਬਣਦੇ ਇੱਥੇ ਸਾਰੇ। ਆਹ ਵੇਖੋ ਲਿਫਟ ਵਾਲੇ ਪਿਸਟਨ ਸਾਰੇ ਟਰੈਕਟਰਾਂ ਦੇ, ਸਵਰਾਜ ਟਰੈਕਟਰ ਦੇ, ਕਰੋ ਚੈੱਕ, ਕਿਉਂਕਿ ਆਲ ਓਵਰ ਗੇਅਰ ਟਾਪੇ ਵਗੈਰਾ ਇੱਥੇ ਹੀ ਬਣਦੇ ਆ ਸਾਰੇ। ਤੇ ਕਿਉਂਕਿ ਆਪਾਂ ਫੈਕਟਰੀ ਆਏ ਸੀ ਅੱਜ ਭਲਾਉਣ ਇੱਧਰ, ਬਾਕੀ ਤੁਸੀਂ ਦੇਖ ਲਿਓ ਆਹ ਪੱਠੇ ਵਾਲੀਆਂ ਦੰਦਾ ਦੰਦਰਾਲਾਂ ਆ ਚਾਲਾਂ ਵਗੈਰਾ ਵੇਖੋ ਬਣਦੀਆਂ। ਤੇ ਬਾਕੀ ਕੰਮ ਚੱਲੀ ਜਾਂਦਾ ਨਾ ਫੈਕਟਰੀ ਦਾ।
ਇਹ ਕਿ ਬੰਦ ਜਿਹਾ ਕਰੀ ਬੈਠਾ ਕੰਮ?
ਇੱਧਰ ਬੰਦ ਆ, ਦੂਜੇ ਪਾਸੇ ਚੱਲਦਾ, ਪਰਲੇ ਪਾਸੇ।
ਕਿੱਧਰ? ਉਧਰ ਵੀ ਫੈਕਟਰੀ ਆ?
ਹਾਂ, ਇੱਧਰੋਂ ਬੰਦ, ਇੱਧਰੋਂ ਬੰਦ ਕਰਤਾ।
ਠੀਕ ਹੈ। ਇੱਧਰ ਕਾਹਤੋਂ ਬੰਦ? ਠੀਕ ਆ। ਇੱਧਰ ਫਿਰ ਹੋਰ ਬਣਾਉਣਾ ਸ਼ਿਕਾਇਤ?
ਨਹੀਂ, ਇੱਥੇ ਬਸ ਜਿਵੇਂ ਮਾੜਾ ਮੋਟਾ ਸਾਫ ਸੁਥਰਾ ਕਰਤਾ ਮਾਲ।
ਠੀਕ ਆ।
ਆ ਵੀ ਚਾਹੀਦੀ।
ਹਾਂ ਵੀ ਲੈ ਆ, ਚੱਕ ਲਿਆ, ਦੋ ਤਾਂ ਚੱਕ ਲਿਆ। ਇਹਦੇ ਨਾਲ ਤਾਂ ਤੇਰੇ ਕੋਲ ਹੋਊਗਾ ਫਰਮਾ?
ਹਾਂ ਹਾਂ, ਫਰਮਾ ਹੈਗਾ।
ਠੀਕ ਆ। ਬਾਕੀ ਗੇਟ ਟਾਪੇ ਵਗੈਰਾ ਸੱਜਣੋ ਇੱਥੇ ਬਣਦੇ ਸੀ।
ਆਹ ਬੰਦ ਕਰ ਦੂੰਗਾ ਨਾ,
ਹਾਂ, ਬੰਦ ਕਰ ਦੇ ਇਹਨੂੰ, ਇਹ ਨਹੀਂ ਚਾਹੀਦਾ ਤਾਂ ਵੇਸਟ ਹੀ ਆ।
ਤੁਹਾਨੂੰ ਗੋਲ ਹੀ ਚਾਹੀਦਾ।
ਹਾਂ, ਗੋਲ ਹੀ। ਬਾਕੀ ਮਿੱਤਰੋ ਇਹ ਤੋਲ ਕੇ ਮਿਲਦਾ ਗਾ ਸਾਰਾ, ਇਹ weight ਹੁੰਦਾ ਇਹਦਾ, ਵਜਨ ਦੇ ਮੁਤਾਬਕ ਹੀ ਆਪਾਂ ਨੂੰ ਮਿਲਦਾ ਗਾ। ਬਾਕੀ ਜੇ ਕਿਸੇ ਨੇ ਢਲਾਉਣੀ ਹੋਵੇ ਤਾਂ ਇਦਾਂ ਦੇ ਫਰਮੇ ਵਗੈਰਾ, ਜਿਵੇਂ ਬ੍ਰੇਕਾਂ ਵਗੈਰਾ ਦੇ ਫਰਮੇ ਇਦਾਂ ਬਣਾ ਕੇ ਦੇਣੇ ਪੈਂਦੇ ਇਹਨਾਂ ਨੂੰ, ਫੇਰ ਜਾ ਕੇ ਢਾਲ ਕੇ ਦਿੰਦੇ ਆ। ਕੋਈ ਵੀ ਮਰਜ਼ੀ ਚੀਜ਼ ਢਲਾ ਸਕਦੇ ਹੋ ਤੁਸੀਂ, ਜਿਹੜੀ ਮਰਜ਼ੀ ਚਾਹੀਦੀ ਹੋਵੇ ਚੀਜ਼ ਤੁਹਾਨੂੰ।
ਇੱਕ ਹੋਰ ਪਈ ਹੈ ਜੇ ਜਿੰਨੀ
ਦੋ ਬਹੁਤ ਹੈਗੇ ਨੇ। ਤੇਰਾਂ ਦੋ ਬਹੁਤ ਹੋ ਗਏ ਨਾ। ਇਹ ਦੇਖੋ ਜਿਵੇਂ ਸਵਰਾਜ ਟਰੈਕਟਰ ਦੀ ਗੇਅਰ ਨਾਲ ਚਲਮਾ।
ਹੂੰ।
ਜੀ ਆਪਾਂ ਵਰਕਸ਼ਾਪ ਆ ਗਏ ਸੀਗੇ ਤੇ ਵਰਕਸ਼ਾਪ ਆ ਕੇ ਦੇਖਿਆ ਤੇ ਜਿਹੜਾ ਆਪਣਾ ਹਾਲੈਂਡ ਟਰੈਕਟਰ ਸੀਗਾ ਹੋ ਰਿਹਾ ਪੇਂਟ। ਇਹਦੇ ਵਿੱਚ ਆਪਾਂ ਟੱਚਿੰਗ ਕਰ ਰਹੇ ਹਾਂ, ਜਿਹੜੀ ਕਿ ਆਪਣੇ ਕੋਲੇ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਆਇਆ ਵਾ ਸੀਗਾ, ਕਿਉਂਕਿ ਇਹਦੇ ਵਿੱਚ ਜਿਹੜਾ ਹਿੱਸਾ ਬਦਲਿਆ ਸੀਗਾ ਤੇ ਉਹਦੀ ਆਪਾਂ ਲਗਭਗ ਟੱਚਿੰਗ ਕਰਨੀ ਸੀ ਸਾਰੀ ਪੇਂਟ ਪੁੰਟ ਮਾਰ ਕੇ। ਤੇ ਇੱਧਰ ਹੋਈ ਜਾਂਦੀ, ਇੱਧਰ ਬੋਬੀ ਕਰੀ ਜਾਂਦਾ ਟੱਚਿੰਗ। ਕਿਵੇਂ ਕਰੀ ਜਾਂਦਾ ਟੱਚਿੰਗ ਬਾਈ?
ਹਾਂ ਬਾਈ, ਕਰੀ ਜਾਂਦੇ।
ਠੀਕ ਆ। ਤੇ ਇੱਧਰ ਹੋਈ ਜਾਂਦੀ ਫੁੱਲ ਟੱਚਿੰਗ। ਆਹ ਪੱਟੀ ਜੀ ਤੇ ਕੋਹਾਂ।
ਨਹੀਂ ਨਹੀਂ, ਡਾਈ ਬੰਦ ਕਰ।
ਲਓ ਜੀ। ਤੇ ਸੋ ਬਾਬੇ ਮਲਕੀ ਇਸ ਤੋਂ ਬਾਅਦ ਆਪਾਂ ਬਲੈਕ ਰੰਗ ਮਾਰਾਂਗੇ ਕੱਲ ਨੂੰ ਇਹਦਾ ਸਾਰਾ। ਤੇ ਚਲੋ ਬਾਕੀ ਤਾਂ ਇਹਦਾ ਕੰਮ ਆਪਣਾ ਲਗਭਗ ਕੱਲ ਨੂੰ ਪੇਂਟ ਦਾ ਕੰਪਲੀਟ ਹੋ ਹੀ ਜਾਊਗਾ ਆਪਣੇ ਹਿਸਾਬ ਨਾਲ। ਤੇ ਇਧਰ ਰਿਮ ਆਪਣੇ ਪੇਂਟ ਹੋ ਗਏ ਆ, ਰਿਮ ਵੀ ਦਿਖਾ ਦਈਏ। ਆ ਦੇਖੋ। ਲੋ ਬਾਈ ਜੀ, ਜਿਹੜਾ ਆਪਣਾ ਕੰਮ ਸੀਗਾ ਤੁਹਾਨੂੰ ਦੱਸ ਹੀ ਦਿੱਤਾ ਆਪਣਾ ਜਿਹੜਾ ਹੋ ਰਿਹਾ ਹੈਗਾ ਡਨ ਹਨਾ। ਤੇ ਸਾਰਾ ਅੱਜ ਖਰਾਦ ਦਾ ਕੰਮ ਸੀ ਜਿਹੜਾ ਬਾਨਾ ਦੇ ਆਂਦਾ ਸੀ ਆਪਾਂ ਕੋਟਕਪੂਰੇ, ਕਿਉਂਕਿ ਥ੍ਰੀ ਸਪੀਡ ਦੇ ਜਿਹੜੇ ਪਿਨੀਅਨ ਵਗੈਰਾ ਬੋਰ ਕਰਕੇ ਬੈਰਿੰਗ ਫਿੱਟ ਕਰਨਾ ਉਹ ਵੀ ਦੇ ਆਂਦਾ। ਬਾਕੀ ਤੁਹਾਨੂੰ ਦਿਖਾਤਾ ਕਿਹੜਾ ਆਪਾਂ ਜੈਨੂਅਨ ਸਮਾਨ ਵਰਤਣਾ ਥ੍ਰੀ ਸਪੀਡ ਦਾ, ਉਹ ਤੁਹਾਨੂੰ ਦਿਖਾਈ ਦਿੱਤਾ ਹਨਾ, ਜਿਹੜਾ ਆਪਣੇ ਕੋਲੇ ਆਇਆਗਾ। ਬਾਕੀ ਫਿਟਿੰਗ ਵੇਲੇ ਇੱਕ ਵਾਰੀ ਫੇਰ ਤੁਹਾਨੂੰ ਦਿਖਾਇਆ ਜਾਊਗਾ। ਤੇ ਬਾਕੀ ਇਹ ਜਿਹੜਾ ਆਪਾਂ ਪਲੇਟਾਂ ਢਾਲਣੀਆਂ ਦੇਣੀਆਂ ਸੀਗੀਆਂ ਜਿੱਥੇ ਆਪਣੇ ਲੀਵਰ ਵਗੈਰਾ ਲੱਗਦੇ ਨੇ, ਉਹ ਆਪਾਂ ਅੱਜ ਤੁਹਾਨੂੰ ਪਤਾ ਫੈਕਟਰੀ 'ਚ ਦੇ ਆਂਦਾ ਜਿੱਥੇ ਬਣਨੇ ਪਲੇਟਾਂ ਵਗੈਰਾ ਬਣਨੀ। ਤੇ ਜਿਹੜਾ ਡਿਸਟ੍ਰੀਬਿਊਟਰ ਸਲੀਵ ਉਹ ਵੀ ਆਪਾਂ ਇਹਦਾ ਫੜਾ- ਫੜਾਤਾ, ਤੇ ਸ- ਜਿਹੜੀ ਸ਼ਾਫਟ ਸੀ ਉਹ ਤੇ ਵੀ ਆਪਾਂ ਬੁਸ਼ ਵਗੈਰਾ ਨਵੇਂ ਲੱਗਣੇ ਫੜਾਤੇ ਜੀ, ਠੀਕ ਹੈ। ਕਹਿਣ ਦਾ ਮਤਲਬ ਅੱਜ ਆਪਣਾ ਜਿਹੜਾ ਕੰਮ ਆ ਇਸ ਟਰੈਕਟਰ ਦਾ ਕੋਈ ਨਹੀਂ ਚੱਲਦਾ ਜਿੰਨਾ ਟਾਈਮ ਆਪਣਾ ਜਿਹੜਾ ਖਰਾਦ ਵਾਲਾ ਕੰਮ ਨਹੀਂ ਆ ਆਉਂਦਾ ਹਨਾ। ਬਾਕੀ ਇੰਜਨ ਦਾ ਵੀ ਕੰਮ ਉੱਥੇ ਚੱਲੀ ਜਾਂਦਾ ਗਾ, ਜਿਹੜੇ ਪਿਸਟਨ ਵਗੈਰਾ ਦੀ ਸੈਟਿੰਗ ਕਰਾਉਣੀ ਆ, ਬਲੌਕ ਦੀ ਸੈਟਿੰਗ ਕਰਾਉਣੀ ਆ ਨੌ ਸੌ ਤਰੇਹਠ ਦੇ ਮੁਤਾਬਕ। ਤੇ ਚਲੋ ਅੱਜ ਦੀ ਵੀਡੀਓ ਦੀ ਕਰਦੇ ਹਾਂ ਸਮਾਪਤੀ ਆਪਾਂ ਇੱਥੇ ਹੀ। ਮਿਲਾਂਗੇ ਤੁਹਾਡੇ ਨਾਲ ਹੁਣ ਅਗਲੇ ਵਲੌਗ ਦੇ ਵਿੱਚ ਤੇ ਨਵੀਂ ਵੀਡੀਓ ਲੈ ਕੇ ਤੁਹਾਡੇ ਲਈ। ਤੇ ਬਾਕੀ ਜਾਂਦੇ ਜਾਂਦੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਠੀਕ ਹੈ। ਤੇ ਮਿਲਾਂਗੇ ਤੁਹਾਡੇ ਨਾਲ ਹੁਣ ਨਵੇਂ ਵਲੌਗ ਦੇ ਵਿੱਚ ਨਵੀਂ ਸਵੇਰ ਦੇ ਨਾਲ, ਠੀਕ ਹੈ। ਧੰਨਵਾਦ, ਸਤਿ ਸ਼੍ਰੀ ਅਕਾਲ।